ਸਤਿ ਸ਼੍ਰੀ ਅਕਾਲ ਦੋਸਤੋ ਮਾਰਸ਼ਲ న్యూਸ ਤੇ ਆਪ ਸਭ ਦਾ ਸਵਾਗਤ ਹੈ ਅੱਜ ਦੀਆਂ ਖਬਰਾਂ ਦੇ ਵਿੱਚ ਆਪ ਜੀ ਦੇ ਨਾਲ ਗੱਲ ਕਰ ਲਈਏ ਕਿ ਤਖਤ શ્રી ਦਮਦਮਾ ਸਾਹਿਬ ਦੇ ਜਥੇਦਾਰ ਗੈਨੀ ਹਰਪ੍ਰੀਤ ਸਿੰਘ ਜਿੰਦੀਆਂ ਮੁਸ਼ਕਿਲਾਂ ਜੋ ਉਹਨਾਂ ਦੇ ਵਿਰੋਧੀਆਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਸਾਜਸ਼ਟ ਕਰਕੇ ਵਧਾਈਆਂ ਜਾ ਰਹੀਆਂ ਹਨ ਉਹ ਘਟਦੀਆਂ ਨਜ਼ਰ ਨਹੀਂ ਆ ਰਹੀਆਂ ਉਹਨਾਂ ਦੇ ਵਿਰੋਧੀਆਂ ਵੱਲੋਂ ਇੱਕ ਹੋਰ ਸﻘੂਫਾ ਖੜਾ ਕੀਤਾ ਗਿਆ ਉਸ ਸﻘੂਫੇ ਦੇ ਵਿੱਚ ਆਪ ਜੀ ਨੂੰ ਦੱਸ ਦਈਏ ਕਿ ਇੱਕ ਜੋ 15 ਅਕਤੂਬਰ ਨੂੰ ਜੋ ਸਜ਼ਾ ਲਾਈ ਗਈ ਸੀਗੀ ਵਿਸ਼ਾ ਸਿੰਘ ਬਲਟੋਹਾ ਨੂੰ ਉਸ ਸਮੇਂ ਜੋ ਉਹਨਾਂ ਦੀ ਨੌਕਚੋਕ ਹੋਈ ਹੈ ਉਹ ਨੋਕਚੋਕ ਦੀ ਜੋ ਵੀਡੀਓ ਹੈ ਬਿਰਸਾ ਸਿੰਘ ਬਲਟੋਹਾ ਵਰਸਸ ਗਿਆਨੀ ਹਰਪ੍ਰੀਤ ਸਿੰਘ ਉਹ ਦਿਖਾਈ ਜਾ ਰਹੀ ਹੈ ਉਸ ਦੇ ਵਿੱਚ ਜੋ ਇੱਕ ਸਾਲਾ ਸ਼ਬਦ ਬੋਲ ਦਿੱਤਾ ਜਾਂਦਾ ਤਲਖੀ ਦੇ ਵਿੱਚ ਆ ਕੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇਸ ਦਾ ਇਹ ਮੁੱਦਾ ਬਣਾਇਆ ਜਾ ਰਿਹਾ ਹਾਲਾਂਕਿ ਬਿਰਸਾ ਸਿੰਘ ਬਲਟੋਹਾ ਦਾ ਕਹਿਣਾ ਹੈ ਕਿ ਵੀ ਇਹ ਮੇਰੇ ਵੱਲੋਂ ਵੀਡੀਓ ਨਹੀਂ ਰਿਲੀਜ਼ ਕੀਤੀ ਗਈ ਹੈ ਕਿ ਵੀ ਮੈਂ ਖੁਦ ਹੈਰਾਨ ਹਾਂ ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕਹਿਣਾ ਕਿ ਇਹ ਸਾਰੀਆਂ ਵੀਡੀਓਜ਼ ਜੋ ਕਿ ਆਈਟੀ ਵਿੰਗ ਐਸਜੀਪੀਸੀ ਦਾ ਹੈਗਾ ਮੈਂ ਉਸ ਤੋਂ ਸਾਰੀਆਂ ਵੀਡੀਓਜ਼ ਇਹ ਡਿਲੀਟ ਖੁਦ ਕਰਵਾਈਆਂ ਸੀ ਤੇ ਇਸ ਦੀ ਜੋ ਇੱਕ ਪੈਨ ਡਰਾਈਵ ਦੀ ਕਾਪੀ ਹੈ ਜੋ ਕਿ ਸਵਾ ਘੰਟੇ ਦੀ ਹੈ ਇੱਕ ਵੀਡੀਓ ਹੈਗੀ ਹੈ ਉਸ ਦੇ ਵਿੱਚੋਂ 27 ਸਕਿੰਟ ਦੀ ਜੋ ਕਲਿੱਪ ਕੱਟ ਕੇ ਲਗਾਈ ਗਈ ਹੈ ਸਿਰਫ ਮੈਨੂੰ ਬਦਨਾਮ ਕਰਨ ਵਾਸਤੇ ਜਿਵੇਂ ਮੈਨੂੰ ਪਹਿਲਾਂ ਕਰਤਾਰ ਕੋਸ਼ਿਸ਼ ਕੀਤੀ ਗਈ ਆ ਉਹ ਕਰਨ ਵਾਸਤੇ ਲਗਾਈ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਪਹਿਲਾਂ ਆਪ ਜੀ ਨੂੰ ਪਾਉ ਕਲਿੱਪ ਮੁਖਾਵਾਂਗੇ ਦੋ ਹਾਂ ਤੁਸੀਂ ਕਹਿੰਦੇ ਧਰਵੀ ਜੀ ਨੂੰ ਸਾਝ ਹਾਂ ਹੈਗੀ ਆ ਇਹ ਸਾਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲ ਉਹ ਉਹਦਾ ਬਣ ਜਾਂਦਾ ਨਹੀਂ ਨਹੀਂ ਸਾਥ ਦਾ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਜੀ ਵੀ ਨੂੰ ਸਾਝ ਹਾਂ ਹੈਗੀ ਹੈ ਇਹ ਸਾਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲ ਉਹ ਉਹਦਾ ਬਣ ਜਾਂਦਾ ਬਾਅਦ ਤੇ ਉਸ ਤੋਂ ਬਾਅਦ ਗੈਨੀ ਹਰਪ੍ਰੀਤ ਸਿੰਘ ਜੀ ਬਹੁਤ ਵੱਡਾ ਫੈਸਲਾ ਲੈਣੇ ਆ ਤੇ ਗੈਨੀ ਹਰਪ੍ਰੀਤ ਸਿੰਘ ਜਿੱਥੇ ਪਹਿਲਾਂ ਸ਼ੁਰੂ ਦੀ ਅਸੀਂ ਗੱਲ ਕਰ ਲਈ ਜਦੋਂ ਉਹਦੇ ਇਲਜ਼ਾਮ ਬਾਜੀ ਬਰਸ਼ ਸਿੰਘ ਬਲਟੋਹਾ ਵੱਲੋਂ ਸ਼ੁਰੂ ਹੁੰਦੀ ਹੈ ਤਾਂ ਉਹ ਟੁੱਟ ਕੇ ਰਹਿ ਜਾਂਦੇ ਆ ਅਥਰੂ ਵੀ ਅੱਖਾਂ ਦੇ ਵਿੱਚ ਆ ਜਾਂਦੇ ਆ ਕੌਮ ਦੇ ਨਾਮ ਸੰਦੇਸ਼ ਵੀ ਦਿੰਦੇ ਆ ਕਿ ਵੀ ਮੈਥੋਂ ਇਹ ਡਿਊਟੀਆਂ ਨਹੀਂ ਸਭਾਲੀਆਂ ਜਾਂਦੀਆਂ ਮੈਂ ਅੱਜ ਤੱਕ ਸ਼ਿਰਦਮਨ ਦਾ ਸਭ ਤੋਂ ਅਸਤੀਫਾ ਦਿਨਾ ਤੇ ਉਹ ਇੱਕ ਮਜਬੂਰ ਅ ਜਥੇਦਾਰ ਦਿਖਦੇ ਆ ਉਸ ਸਮੇਂ ਕਿਉਂਕਿ ਉਹ ਕਹਿੰਨੇ ਕਿ ਮੇਰਾ ਪਰਿਵਾਰ ਵੀ ਹੈ ਮੈਂ ਆਪਣੇ ਪਰਿਵਾਰ ਦੇ ਪਰਿਵਾਰ ਨੂੰ ਵੀ ਵੇਖਣਾ ਹੈਗਾ ਵੀ ਮੈਨੂੰ ਜੋ ਖਤਰਾ ਹੈ ਨਾ ਸਿਆਸੀ ਲੋਕਾਂ ਤੋਂ ਤੇ ਜੋ ਮੇਰੀ ਕਰਦਾਰਕੋਸ਼ੀ ਕਰਨ ਲੱਗੇ ਹੋਏ ਆ ਤੇ ਦਿਨ-ਪ੍ਰਤੀ ਦਿਨ ਜਨਉਨ ਦੇ ਉੱਪਰ ਇਲਜ਼ਾਮ ਲੱਗਦੇ ਜਾ ਰਹੇ ਆ ਤਾਂ ਅੱਜ ਜਥੇਦਾਰ ਇੱਕ ਨਵੇਂ ਰੂਪ ਦੇ ਵਿੱਚ ਦਿਖ ਰਹੇ ਆ ਉਹ ਇੱਕ ਬੋ ਇੱਕ ਬਹੁਤ ਬਹਾਦਰੀ ਦੇ ਨਾਲ ਸਾਰੀ ਚੀਜ਼ ਦਾ ਸਾਹਮਣਾ ਕਰਦੇ ਦਿਖ ਰਹੇ ਆ ਪਹਿਲੀ ਵਾਰ ਉਹ ਅਗਰੈਸਿਵ ਹੋ ਕੇ ਇੰਟਰਵਿਊ ਕਰ ਰਹੇ ਆ ਉਹਨਾਂ ਦਾ ਕਹਿਣਾ ਹੈ ਕਿ ਵੀ ਮੈਂ ਬਿਲਕੁਲ ਵੀ ਅਸਤੀਫਾ ਨਹੀਂ ਦੇਵਾਂਗਾ ਜਿਸ ਨੇ ਜੋ ਕਰਨਾ ਕਰ ਲੋ ਤੇ ਜੋ ਮੇਰਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੋਇਆ ਸੀ ਜੇਕਰ ਉਹ ਅਸਤੀਫਾ ਮਨਜ਼ੂਰ ਕਰਨਾ ਕਰ ਲੋ ਪਰ ਮੈਂ ਹੁਣ ਅਸਤੀਫਾ ਨਹੀਂ ਦੇਵਾਂਗਾ ਇਸ ਤਰ੍ਹਾਂ ਜੈਦਾਰ ਸਾਹਿਬ ਇੱਕ ਨਵੇਂ ਰੂਪ ਦੇ ਵਿੱਚ ਨਜ਼ਰ ਆ ਰਹੇ ਆ ਤੇ ਦੇਖਦੇ ਆ ਪਹਿਲਾ ਵਿਸ਼ਾ ਸਿੰਘ ਬਲਟੋਹਾ ਦਾ ਗੇਰਿਆ ਹੋਇਆ ਸਿਆਸੀ ਬੰਬ ਜੋ ਕਹਿ ਸਕਦੇ ਆ ਕਿ ਇੱਕ ਧਾਰਮਿਕ ਆਗੂ ਦੇ ਉੱਪਰ ਧਾਰਮਿਕ ਜਥੇਦਾਰ ਸਹਿਬਾਨ ਦੇ ਉੱਪਰ ਗੇਰਿਆ ਗਿਆ ਹੈ ਤਖਤ ਸਹਿਬਾਨ ਦੇ ਉੱਪਰ ਤੇ ਉਹ ਉਹ ਜੋ ਵੀਡੀਓ ਬੰਬ ਹੈ ਉਹ ਕੀ ਬੋਲ ਰਿਹਾ ਹੈ ਤੇ ਕਿਵੇਂ ਉਹਦਾ ਸਾਹਮਣਾ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ Shri ਦਮਦਮਾ ਸਾਹਿਬ ਹਾਂ ਤੁਸੀਂ ਕਹਿੰਦੇ ਧਰਵੀ ਜੀ ਵੀ ਨੂੰ ਸਾਝਾ ਹਾਂ ਹੈਗੀ ਆ ਜਾਂ ਸਾਝਾ ਹੋਣਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਨਹੀਂ ਸਾਥ ਕਰਨਾ नहीं जो फोन तल कर लीडर प्रधानमंत्री पता ही है दो दसंबर तू बाद लगातार अज तक 15 ਦਿਨ ਹੋ ਗਏ ਕੁਝ ਨਕਲੀ ਪੇਜਾਂ ਤੋਂ ਮੈਨੂੰ ਟਰੋਲ ਕੀਤਾ ਜਾ ਰਿਹਾ ਬਹੁਤ ਬੁਰੀ ਤਰ੍ਹਾਂ ਮੇਰੀ ਕਰਦਾਰ ਕੂਸ਼ੀ ਕੀਤੀ ਜਾ ਰਹੀ ਹੈ। ਔਰ ਮੁਖਸਰ ਸਾਹਿਬ ਤੋਂ ਇੱਕ ਕੋਈ 18 ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ। ਉਸ ਪਰਿਵਾਰਕ ਝਗੜੇ ਦੇ ਵਿੱਚ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਸ਼ਖਸ ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ ਉਹਨਾਂ ਦੀ ਇੰਟਰਵਿਊ ਕਰਾਈਆਂ ਤੇ ਮੇਰੇ ਦੇ ਉੱਤੇ ਬਹੁਤ ਬਦਦੇ ਦੋਸ਼ ਲਾਏ ਜਿਨ੍ਹਾਂ ਦਾ ਜਵਾਬ ਮੈਂ ਅੱਜ ਤੱਕ ਸਾਹਿਬ ਤੇ ਧੰਗ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਔਰ ਸੰਗਤ ਦੀ ਹਾਜ਼ਰੀ ਚ ਦੇ ਗਏ ਦੇ ਚੁਕੇ ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਅਲਿਗੇਸ਼ਨ ਲਗਾਏਗਾ ਇਸ ਕਿ ਕਿਤੇ ਹੈਰਾਨੇ ਵਾਲੀ ਗੱਲ ਹੈ ਨਾ ਕਿ 18 ਸਾਲ ਪੁਰਾਣਾ ਮਾਮਲਾ ਹੈ ਕਿ 2 ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਸ਼ਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਰਦਾਰ ਕਸ਼ਿਸ਼ ਕਰਨ ਵਾਸਤੇ ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਬਕਰੇ ਬਕਰੇ ਚੈਨਲਾਂ ਦੇ ਉੱਤੇ ਲਿਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ ਜਿਹੜਾ ਨਾਂ ਦਾ ਸਾਬਕਾ ਹੈ ਲੇਕਨ ਤਾਲਮੇਲ ਚ ਪੂਰਾ ਹੈ ਉਹਦੇ ਵੱਲੋਂ ਤੇ ਮੁਖਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਹੈ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈ ਮੇਰੇ ਤੇ ਦੋਸ਼ ਲੱਗੇ ਤੇ ਮੈਂ ਇੰਟਰਵਿਊਆਂ ਜੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ ਮੇਰੇ ਵਕੀਲ ਬਟੰਡੇ ਤੋਂ ਨੇ ਖਾਰਾ ਜੀ ਉਹਨਾਂ ਨੇ ਚਾਨਣਾਂ ਨੂੰ ਨੋਟਸ ਕੱਢੇ ਹੈ ਕਿ ਫੋਨ ਕੀਤੀ ਹੈ ਮੈਨੂੰ ਨਹੀਂ ਪਤਾ ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਇਆ ਗਈ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ ਮੈਂ ਜਿਹੜਾ ਅੱਜ ਤੱਕ ਸਾਭ ਦੀ ਫਸੀਲ ਤੇ ਪੰਜ ਪਹਿਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਜੋ ਆਪਣੀ ਗੱਲ ਰੱਖੀ ਹੈ ਉਹ ਜਿਹੜਾ ਟਰੋਲ ਟੋਲਾ ਉਹ ਇਹ ਨਾ ਸਮਝ ਲੈ ਕਿ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਇਹ ਕੀਤਾ ਗਿਆ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਨਾ ਧਮਕਾਉਣ ਧਮਕਣ ਵਾਲਾ ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ ਆਪਣੇ ਗੁਰੂ ਪੰਥ ਨੂੰ ਸਚਾਈ ਦੱਸਣ ਵਾਸਤੇ ਪੰਜ ਪਿਆਰੇ ਸਬੰਧਤ ਗੁਰੂ ਦੀ ਹਜ਼ੂਰੀ 'ਚ ਹਾਜ਼ਰ ਹੋਇਆ ਇਹ ਮੇਰਾ ਫਰਜ਼ ਬਣਦਾ ਸੀ ਜ਼ਰੂਰੀ ਮੈਂ ਕੀਤਾ ਮੈਂ ਉੱਥੇ ਵੀ ਇਹ ਗੱਲ ਕਹੀ ਹੈ ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਮੇਰਾ ਗੁਨਾਹ ਮੈਂ 2 ਦਸੰਬਰ ਨੂੰ ਪੰਨ ਸਿੰਘ ਸਹਿਬਾਂ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ। ਪੰਨ ਸਿੰਘ ਸਹਿਬਾਂ ਦਾ ਫੈਸਲਾ ਪੰਨ ਸਿੰਘ ਸਹਿਬਾਂ ਦੇ ਸਹਿਨ ਹੋਇਆ। ਮੇਰਾ ਇਕੱਲੇ ਦਾ ਨਹੀਂ ਸੀ। ਇਹ ਕੰਟਰੋਲ ਮੈਨੂੰ ਕੀਤਾ ਗਿਆ। ਦੂਸਰਾ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕਿਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ। ਜੇ ਉਹਨਾਂ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਟਕਾਰਨ ਦੇ ਲਈ ਪੰਚ ਸਿੰਘ ਸਾਹਿਬਾਂ ਦੀ ਮੀਟਿੰਗ ਵਿੱਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂਗਾ। ਮੈਨੂੰ ਕੱਟਣਾ ਕੱਟ ਦਿਓ। ਮੈਨੂੰ ਰੱਖਣਾ ਰੱਖ ਦਿਓ। ਬਹੁਤ ਪਰੇਸ਼ਾਨੀ ਮੈਨੂੰ ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ 10 ਦਿਨਾਂ ਤੋਂ ਦਿੱਤੀ ਜਾ ਰਹੀ ਹੈ। ਨਕਲੀ ਪੇਜ਼ ਬਣਾ ਕੇ ਉਹਨਾਂ ਨਕਲੀ ਪੇਜ਼ਾਂ ਤੋਂ ਘਟੀਆਂ ਕਿਸਮ ਦੀਆਂ ਤੇ ਪੀਂਆਂ ਕੀਤੀਆਂ ਜਾ ਰਹੀਆਂ। ਪਹਿਲਾਂ ਮੇਰੇ ਤੇ ਭਾਜੀਪੀ ਆਰਐਸਐਸ ਨੂੰ ਦਾ ਦੋਸ਼ ਲਾਇਆ ਗਿਆ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਮੁਖਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ। ਬੱਕਰੀਆਂ ਬੱਕਰੀਆਂ ਇੰਟਰਵਿਊ ਉਹਦੇ ਤੋਂ ਕਰਵਾਈਆਂ ਗਈਆਂ ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼੍ਰੀ ਪਰਿਵਾਰ ਦੀ ਚੰਗੇ ਪਰਿਵਾਰ ਦੀ ਹੈ ਅਸੀਂ ਇੱਕ ਸਮਾਗਮ ਦੇ ਉੱਤੇ 2019 ਚ ਗਏ ਸੀ ਬਹਿਰੀਨ ਦੇ ਵਿੱਚ ਫਲਾਈਟ ਇੱਕੋ ਸੀ ਲੇਕਿਨ ਮੈਂ ਬਿਜ਼ਨਸ ਸੀ ਸੀ ਉਹ ਇਕਨੋਮਿਕ ਸੀ ਆ ਬਹਿਰੀਨ ਦੀ ਸੰਗਤ ਨੂੰ ਮੈਂ ਕਾਹਾਂ ਕਾ ਕੇ ਉਹ ਸਾਰਾ ਸਪਸ਼ਟ ਕਰ ਕਿ ਅਸੀਂ ਕਿੱਥੇ ਰਹੇ ਸੀ ਇਹ ਬਹਿਰੀਨ ਦੀ ਸੰਗਤ ਪਲੀਪਾਤ ਜਾਣਦੀ ਹੈ ਉਹ ਕਿੱਥੇ ਸੀ ਮੈਂ ਕਿੱਥੇ ਸੀ ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ। ਇਹ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ। ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹਦੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ। ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ। ਸਰਕਾਰ ਨੂੰ ਕਹਿ ਕੇ। ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ। ਕਿਸੇ ਤਰ੍ਹਾਂ ਮਰਦੁੱਤ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਕਿਸੇ ਦੇ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉਤੇ ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈ ਇਹਨੇ ਦਿਨਾਂ ਤੋਂ ਜਿਹੜਾ ਮੈਂ ਗੁਰੂਪੰਥ ਨੂੰ ਦੱਸਣਾ ਚਾਹੁੰਦਾ ਨਿੰਮ ਪਰੇਸ਼ਾਨ ਕੀਤਾ ਹੈ ਅੱਜ 15 ਦਿਨ ਹੋ ਗਏ ਮੇਰਾ ਪਰਿਵਾਰ ਤੇ ਮੈਂ ਸੌ ਨਹੀਂ ਸਕਿਆ ਸੀ ਇਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਮੈਨੂੰ ਤੁਸੀਂ ਕੱਢ ਦਿਓ ਜੋ ਫੈਸਲਾ ਕਰਾਉਣਾ ਕਰਾ ਲਓ ਮੈਂ ਘੜਾ ਫੇਰ ਟੰਗਾ ਨਾਲਾਂਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ ਘਟਿਆ ਦੋਸ਼ ਲਾਉਣੇ ਘਟਿਆ ਟ੍ਰੋਲਿੰਗ ਕਰਨੀ ਇਹ ਬਹੁਤ ਮੰਦ ਭਾਗ ਹੈ ਅਕਾਲੀ ਹੁੰਦੇ ਸੀ ਕਿਸੇ ਸਮੇਂ ਦੁਸ਼ਮਣ ਦੀਆਂ 3 ਭੈਣਾਂ ਦੀਆਂ ਵੀ ਜਿੱਤਾਂ ਦੇ ਰਾਖੇ ਹੁੰਦੇ ਸੀ ਅੱਜ ਵੀ ਅਕਾਲੀ ਦੁਸ਼ਮਣ ਦੀਆਂ 3 ਭੈਣਾਂ ਦੇ ਰਾਖੇ ਨੇ ਜਿਹੜੇ ਅਕਾਲੀ ਨੇ ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਆਕਾਲੀ ਦਲ ਦਾ ਬਰਾਸਤ ਕੀ ਹੈ ਆਕਾਲੀ ਦਲ ਦਾ ਇਤਿਹਾਸ ਕੀ ਹੈ ਕਦੇ ਗਲਤੀ ਸੋਚ ਕੀ ਹੈ ਕਦੇ ਪੜ੍ਹ ਕੇ ਦੇਖਣਾ ਆਕਾਲੀ ਦਲ ਦਾ ਇਤਿਹਾਸ ਕਦੇ ਪੜ੍ਹ ਕੇ ਦੇਖਣਾ ਆਕਾਲੀ ਦਲ ਦੀ ਬਰਾਸਤ ਪੜ੍ਹ ਕੇ ਦੇਖਣ ਕਦੇ ਆਕਾਲੀ ਦਲ ਦੀਆਂ ਪਰੰਪਰਾਵਾਂ ਜਿਹੜਾ ਪੰਥ ਲਈ ਜੂਝਦਾ ਸੀ ਪੰਥ ਲਈ ਮਰਦਾ ਸੀ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਵਿਅਕਤੀ ਵਿਸ਼ੇਸ਼ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਮੈਂ ਹਕਾਲ ਤੱਕ ਸਭ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਆਕਾਲ ਤਖਤ ਸਾਹਿਬ ਸੌ ਅਕਾਲੀ ਦਲ ਬਣਾ ਸਕਦਾ ਹੈ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪਾਦਾ ਨਹੀਂ ਕਰ ਸਕਦੇ ਮੈਂ ਅੱਜ ਵੀ ਕਹਣਾ ਮੈਂ ਕੋਈ ਰਿਜ਼ਾਈਨ ਨਹੀਂ ਕਰਨਾ ਕੋਈ ਅਸਤੀਫਾ ਨਹੀਂ ਦੇਣਾ ਹੋਰ ਵੀ ਕੋਈ ਦੋਸ਼ ਲਾਉਣੇ ਮੇਰੇ ਤੇ ਲਾ ਸਕਦੇ ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਹੋ ਮੇਰੇ ਸਾਡੇ ਨਾਲ ਜਿਹੜੀ ਹੈ ਬਦ ਇਖਲਾਕੀ ਕੀਤੀ ਹੈ ਇਹਨੇ ਸਾਡੇ ਬਦਤਮੀਜ਼ੀ ਕੀਤੀ ਕਰ ਸਕਦੇ ਹੋ ਤੁਸੀਂ ਉਮੀਦ ਹੈ ਤੁਹਾਡੇ ਤੋਂ ਇਹੋ ਤਾਂ ਇੱਕ ਸਭ ਦਾ ਅਕਾਲੀ ਆਪੂ ਉਹੀ ਅਕਾਲੀ ਆਪੂ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆ ਨਾਲ ਮੀਟਿੰਗਾਂ ਕਰਦਾ ਹੈ ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ ਯਾਨੀ ਹਰਪੀ ਸਿੰਘ ਤੇ ਗੋਸ਼ ਲਾਓ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਪੱਤਰ ਦਿਓ ਕਿ ਬੜੇ ਗੰਭੀਰ ਦੋਸ਼ ਲੱਗੇ ਨੇ ਇਹਨਾਂ ਨੂੰ ਜ਼ਹੀਦਾਰੀ ਤੋਂ ਫਾਰਕ ਕੀਤਾ ਜਾਵੇ ਇਹ ਪੇਸ਼ ਕੀਤਾ ਜਾ ਸਕਦੇ ਹੈ ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ ਮੇਰੀ ਕਰਦਾਰ ਕੂਸ਼ੀ ਕਰਨ ਦੇ ਲਈ ਜਿਹੜਾ ਹੈ ਮੋਰਾ ਬਣ ਬਹੁਤ ਮੰਦਪਕ ਹੈ ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ ਅੱਜ ਅਸੀਂ ਕਿੱਥੇ ਖੜ ਗਏ ਬਹੁਤ ਮੇਰੇ ਵਾਸਤੇ ਦੁੱਖਦਾਈ ਤੁਸੀਂ ਅੱਜ ਜੋ ਪੁੱਛਣਾ ਮੈਨੂੰ ਬੇਝਿਜਕੋ ਕੇ ਬੇਸੰਗੋ ਕੇ ਖੁੱਲੇ ਹੋ ਕੇ ਪੁੱਛ ਲਓ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ ਕੋ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਉਹ ਤੇ ਵੀ ਤਰ੍ਹਾਂ ਕੀਤਾ ਤੁਸੀਂ ਕਹਿ ਰਹੇ ਹੋ ਮੈਂ ਬੀਜਪੀ ਨਾਲ ਮੈਂ ਸੰਬੰਧਤ ਆਇਗਾਗਾ ਦੇਖੋ ਉਹਨਾਂ ਨੇ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਬੀਜਪੀ ਨਾਲ ਸੰਬੰਧ ਰੱਖਦੇ ਹੋਗੇ ਤੁਸੀਂ ਕਿਹਾ ਹਾਂ ਮੈਂ ਹੈਗਾਗਾ ਤੁਹਾਨੂੰ ਲੱਗਦਾ ਇੱਥੇ ਤੁਸੀਂ ਤਾਲਾ ਵੀ ਕਢੀ ਹੈ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਤਖਤ ਸਾਹਿਬ ਦੀ ਜਤੀਦਾਰੀ ਗਾਲਾਂ ਕਢਣੀ ਇੱਥੇ ਦੇਖੋ ਸਾਡੇ ਅਸੀਂ ਮਲਵਈ ਹੁੰਨੇ ਆ ਤੇ ਮਲਵਈਆਂ ਦੀ ਬੋਲ ਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਸ ਸੁਭਾਅਕ ਹੁੰਦਾ ਆਮ ਚਾਲ ਬੋਲਦੇ ਅਸੀਂ ਕਹਿ ਦਿੰਨੇ ਆ ਤੁਜੀ ਗੱਲ ਮੈਂ ਕਹਿਣਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛੱਤਰ ਕਿਉਂ ਨਾ ਮਾਰੀ ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ ਉਹ ਮੇਰੇ ਨਾਲ ਹੀ ਇੱਕ 27 ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹਾਂ ਮੈਨੂੰ ਨੀਵਾ ਦਿਖਾਉਣ ਵਾਸਤੇ ਇਹ ਕਿੱਥੋਂ ਦੀ ਸਿਆਣ ਪੈ ਗਈ ਹੈ ਡੇਢ ਘੰਟੇ ਦੀ ਪਾਓ ਵੀਡੀਓ ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ ਇਹਦੇ ਜੂਤ ਕਿਉਂ ਨਹੀਂ ਫੇਰੇ ਜਿਸ ਕਿਸਮ ਦੀ ਬਤਮੀਜ਼ੀ ਜਿਹੜੀ ਉਥੇ ਪੰਨ ਸਿੰਘ ਸਹਿਬਾਨ ਦੇ ਸਾਹਮਣੇ ਕੀਤੀ ਗਈ ਹੈ ਸਾਰੀ ਪ੍ਰਸਾਰਤ ਕਰੋ ਪਹਿਲਾਂ ਉਹ ਮੰਗ ਕਰਦਾ ਸੀ ਮੈਂ ਮੰਗ ਕਰਦਾ ਸਾਰੀ ਪ੍ਰਸਾਰਤ ਕਰੋ ਚਲਾਓ ਉਹਨੂੰ ਕੰਟੀਨਿਊ ਉਹ ਵੀਡੀਓ ਉਹ ਵੀਡੀਓ ਤੁਹਾਹ ਵੱਲੋਂ ਪਾਈ ਗਈ ਜੀ ਮੈਂ ਹੈਰਾਨ ਐ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਅਟ ਦੇ ਵਿੱਚੋਂ ਡਿਲੀਟ ਕਰਾਈ ਸੀ ਔਰ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ ਜਿੰਨਾ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਤੇ ਪ੍ਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਨਜੋਤ ਸਿੰਘ ਸਾਹਿਬ ਜਾਂ ਨਿਰਕਬੀਰ ਸਿੰਘ ਦੇ ਕੋਲ ਸੀ ਉਹਦੇ ਕਰਦੇ ਵਿੱਚ ਜਿਹੜੀ ਉਹਨਾਂ ਨੇ ਮੈਂ ਦਿੱਤੀ ਸੀ ਬਾਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਹੋਰ ਕਿਤੇ ਹੈ ਨਹੀਂ ਸੀ ਉਸ ਨਹੀਂ ਬਿਲਕੁਲ ਨਹੀਂ ਸੀ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲ ਹੈ ਜਾਨ ਮੈਨੂੰ ਨਹੀਂ ਪਤਾ ਜੀ ਮੈਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ ਬਾਰ ਡਾਕ ਮੈਂ ਦੱਸ ਦਿੱਤਾ ਮੈਂ ਗੁਨਾਹ ਕੀਤੇ ਹਨਾਂ ਜੀ ਮੈਂ ਗੁਨਾਹ ਕੀਤੇ ਮੈਂ ਦੱਸ ਦਿੱਤਾ ਗੁਰੂ ਵੀ ਹਜੂ ਰਿਹਾ ਉਸ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚੇ ਆ ਫਿਰ ਫੈਸਲੇ ਨੂੰ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਹੈ ਇਹ ਤਾਂ ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਕਿਹਾ ਕਿ ਜੇਕਰ ਸਿੰਘ ਸਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਂਗਾ ਤੁਹਾਨੂੰ ਕੀ ਲੱਗਦਾ ਹੈ ਕਿ ਫੈਸਲਾ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਹੈ ਡਾਇਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰ ਕਮੇਟੀ ਦੀ ਗੱਲ ਹੈ ਇਹ ਬੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਨੂੰ ਬਦਲ ਬਦਲਣ ਦੀ ਗੱਲ ਹੋ ਸਕਦੀ ਹੈ ਮੈਨੂੰ ਹੋ ਸਕਦਾ ਹੈ ਜੀ ਇਹ ਗੱਲ ਚੱਲ ਰਹੀ ਹੈ 3 ਦਿਨਾਂ ਦੇ ਵਿੱਚ ਅਸਤੀਫੇ ਵਾਲਾ ਉਹ ਬਹੁਤ ਚਰਚਿਤ ਹੋਇਆ ਸਾਮੀ ਸਾਹਿਬ ਦੀ ਇੱਕ ਆਡੀਓ ਵੀ ਵਾਇਰਲ ਹੋਈ ਹੈ ਉਹ ਕੀ ਹੈ ਕਿ ਅਸਲ ਦੇ ਵਿੱਚ ਉਹਨਾਂ ਸਮਾਂ ਵਧਾਇਆ ਗਿਆ ਸੀ 20 ਦਿਨ ਕਿਵੇਂ ਹੋ ਗਏ ਮੈਨੂੰ ਇਹ ਸ਼ੱਕ ਪੈਂਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ 20 ਤਰੀਕ ਤੱਕ ਜਾਂ 20 ਦਿਨ ਦਾ ਮੈਨੂੰ ਨਹੀਂ ਪਤਾ ਕਿੰਨੇ ਦਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਹੈ ਵੀ ਅਸੀਂ ਇਹ ਜਿਹੜੇ 15 ਦਿਨ ਅਸੀਂ ਲੈ ਲਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ ਇਹ ਛੱਡ ਕੇ ਪਾਚ ਜੱਤੇਦਾਰ ਸਾਹਿਬ ਬਦਲ ਸਕਦੇ ਹੁਕਮ ਨੰਮਾ ਕਿਉਂਕਿ ਪੰਜਾਬ ਨੇ ਫੈਸਲਾ ਕੀਤਾ ਸੀ ਨਹੀਂ ਬਦਲ ਸਾਹਿਬ ਦੂ ਨਹੀਂ ਬਤ ਕਿਸੇ ਸਹਿਮਤੀ ਨਹੀਂ ਸੀ ਕਿੰਨਾ ਚਿਰ ਵੀਰ ਸਮਾਂ ਹੋਇਆ ਜੀ ਨਹੀਂ ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ ਮੈਂ ਨਹੀਂ ਕਹਿੰਦਾ ਹਾਂ ਉਹ ਕਰ ਸਕਦੇ ਉਹ ਕਰਦੇ ਬੜੀ ਬਹਿਰ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਿਰੋਧੀ ਵਿਸ਼ਵਾਸ ਚੁੱਕ ਰਹੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੇ ਮਿਲਦੀ ਹੈ ਉਹ ਆ ਕੇ ਸ਼੍ਰੋਮਣੀ ਕਮੇਟੀ ਕੋਲ ਜਮਾ ਕਰਾਉਣਾ ਹੁੰਦਾ ਹੈ ਜਾਂ ਤੁਸੀਂ ਕੋਈ ਅਜਿਹਾ ਕਹਿੰਦੇ ਜਮਾ ਹੀ ਨਹੀਂ ਕਰਾਇਆ ਕੁਝ ਵੀ ਮਨੀਸ਼ ਪੀਟੀਸੀ ਨੂੰ ਕਹਦੇ ਆ ਕਿ ਉਹ ਨਾ ਬੱਲ ਸਾਹਿਬ ਨੂੰ ਕਹਿ ਕੇ ਸ਼ੋਭਿਕ ਮੱਟੀ ਤੇ ਤਾਂ ਮੈਂ ਸਾਹਿਬ ਨੂੰ ਕਹਿ ਕੇ ਨਾ ਜਿਹੜੇ ਪਹਿਲੇ ਮੈਥੋਂ ਪਹਿਲੇ ਸਿੰਘ ਸਭਾ ਨੇ ਹੋਏ ਆ ਨਾ ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ ਦੱਸ ਦੇਣ ਮੈਂ ਉਹਨੇ ਮੈਂ ਕਰਾ ਦੂੰਗਾ ਜੇ ਵੀ ਕਿੰਕਲ ਹੋਰ ਵੀ ਹੈ ਵਿਦੇਸ਼ ਤੁਸੀਂ ਵਿਦੇਸ਼ ਗਏ ਸੀ ਸਿਕ ਪ੍ਰਚਾਰ ਲਈ ਜਾਂਨੇ ਹੋ ਉੱਥੇ ਤੁਸੀਂ ਸੈਮਟ ਹੋਏ ਨੇ bizness ਸਮਟ ਹੋਏ ਨੇ ਤੁਸੀਂ ਉਹ ਚ ਪਾਰਟਿਸਪੇਟ ਕੀਤਾ ਇਹ ਲੱਗਦਾ ਨਹੀਂ ਤੁਹਾਨੂੰ ਵੀ ਸਿੱਕੀ ਪ੍ਰਚਾਰ ਕਰਨਾ ਚਾਹੀਦਾ हां ਬਿਲਕੁਲ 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 ਮਨੀਸ਼ਾ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪ੍ਰਬਤ ਤੇ ਮੈਂ ਗਿਆ ਹਾਂ ਕਿ ਉੱਥੇ ਕਿਸ ਨੇ bizness ਅਵਾਰਡ ਦੇਣੇ ਸੀ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ biznessmen ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਂ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ bizness ਅਵਾਰਡ ਰੱਖਿਆ ਹੈ ਤੁਸੀਂ ਗੁਰਨਾਨਕ ਦੇਵ ਜੀ ਦੇ ਗੁਰਪ੍ਰਬਤ ਤੇ ਗੁਰਨਾਨਕ ਦਾ ਦਰਬਾਰ ਦबई ਦੇ ਵਿੱਚ ਮੈਂ ਗਿਆ ਉੱਥੇ ਮੈਂ ਕਥਾ ਕੀਤੀ ਹੈ ਮੇਰੀ ਕਥਾ ਰਿਕਾਰਡ ਹੈ ਉੱਥੇ ਸਰਦਾਰ ਕੰਧਾਰੀ ਜੀ ਨੇ ਉਹਨਾਂ ਨੂੰ ਪੁੱਛਿਆ ਉਹ ਬਿਜ਼ਨਸਮੈਨ ਸੀ ਉੱਥੇ ਐਵਾਰਡ ਦਿੱਤੇ ਐ ਐਵਾਰਡ ਦੇ ਕੇ ਮੈਂ ਆ ਗਿਆ ਤੇ ਕੀ ਗੱਲ ਕਰਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕ ਵਾਲਾ ਫੈਸਲਾ ਜੋ ਕੀ ਕਰਨਾ ਚਾਹੁੰਦੇ ਨੇ ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿਉਂਕਿ ਅਕਾਲੀ ਗੱਲ ਕਰਦਾ ਬੜਾ ਸਖਤ ਪਰਸਨਾ ਦੀ ਨਾ ਕਰਤੀ ਸੰਗਤ ਇਸ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਲਦੀ ਆ ਮੈਂ ਮੈਂ ਅਸੀਂ ਨਾ ਫਸੇ ਹੋਏ ਆ ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਆਇਆ ਸਾਰੀ ਸੰਗਤ ਨਹੀਂ ਕਹਿ ਰਹੀ ਮੈਂ ਮਾਫ ਕਰਨਾ ਮੈਂ ਸਾਰੀ ਸੰਗਤ ਨੂੰ ਕਹਿ ਸਕਦਾ ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ ਇਹ ਲਾਗੂ ਵੀ ਨਹੀਂ ਕੀਤਾ ਜਾ ਰਿਹਾ ਇਹ ਤਾਂ ਤੁਹਾਨੂੰ ਕੀ ਲੱਗਦਾ ਹੈਗਾ ਤੁਹਾਨੂੰ ਇਹਨਾਂ ਵਿਚੰਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਕੀ ਵਿੱਚ ਸਾਰੀ ਡਿਸਕਸ ਚੱਲ ਰਹੀ ਹੈ ਤਿੰਨ ਦਿਨਾਂ ਤੋਂ 20 ਤਰੀਕ ਤੱਕ ਚੱਲਾ ਗਿਆ ਸਿਸਟਮ ਤੁਹਾਡੇ ਨਾਲ ਕਿਤੇ ਸੰਪਰਕ ਹੋਇਆ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਇੰਜ ਕਰ ਦਿਓ ਜਾਂ ਜਿੰਦੇ ਕਰਕੇ ਤੁਹਾਨੂੰ ਕੰਟਰੋਲ ਕੀਤਾ ਜਾ ਰਿਹਾ ਤੁਸੀਂ ਨਾ ਕੀਤੀ ਹੋਗੇ ਕੋਈ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ ਚ ਇਹ ਕਿਹਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨਾ ਵਾਸਤੇ ਰੱਖੀ ਗਈ ਹੋਵੇ ਮੈਂ ਸ਼ਾਮਲ ਨਹੀਂ ਹੋਣਾ ਸੇਕ ਸਾਹਿਬ ਤੁਸੀਂ ਕਿਹਾ ਤੁਸੀਂ ਕਿਹਾ ਕਿ ਮੈਂ ਮੈਂ ਅਸਤੀਫਾ ਨਹੀਂ ਦੇਵਾਂਗਾ ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ ਹਾਂ ਉਹ ਪਾਸ ਕਰ ਦੇਣ ਜੀ ਉਹ ਪਾਸ ਕਰ ਦੇਣ ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਅਪੀਲ ਕਰਦਾ ਜੀ ਮੇਰਾ ਉਸ ਚਰਚਾ ਹੈ ਬਹੁਤ ਚੱਲ ਰਹੀ ਹੈ ਕਿ ਜਿੰਦਰ ਅਸਤੀਫਾ ਦੇ ਦੇਣਾ ਹੈ ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ ਹਾਂ ਮੈਨੂੰ ਕੱਢਣਾ ਕੱਢ ਦੇਣ ਮੈਨੂੰ ਰੱਖਣਾ ਰੱਖ ਲੈਣ ਮੇਰਾ ਅਸਤੀਫਾ ਜਿਹ ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ ਮੈਂ ਆਪਣੇ ਘਰ ਚੱਲ ਜਾਊਂਗਾ ਔਰ ਮੈਂ ਆਪ ਜੀ ਨੂੰ ਦੱਸ ਦਿੰਨਾ ਕਿ ਮੈਂ ਜਿਹੜੀ ਇਹ ਰਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਬੜੇ ਚਾਚਾ ਮੈਂ ਪਹਿਲਾਂ ਉੱਡੀਆਂ ਵੀ ਸਮਾਨ ਚਾਹ ਬਿਲਕੁਲ ਜੀ ਮੈਂ ਆਪਣੀ ਰਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ ਤੁਹਾਨੂੰ ਲੱਗਦਾ ਤੁਹਾਨੂੰ ੱੱਕੇ ਨਾ ਕੱਢ ਸਕਦੇ ਨੇ ਕੱਢ ਦੇਣੇ ਜੀ ਉਹ ਹੀ ਗੱਲ ਹੈ ਸਵਾਗਤ ਸਿੰਘ ਸਾਹਿਬ ਇਹ ਪੰਥਕ ਮर्याਦਾ ਕਿੱਥੇ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ ਹਨਾ ਉੱਥੇ ਅੰਤਰੀ ਕਮੇਟੀ ਦੀ ਮੀਟਿੰਗ ਨਹੀਂ ਤੁਹਾਡੇ ਲਈ ਅੰਤਰੀਂ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਹੈ ਚਰਚਾ ਚ ਵੀ ਤੁਹਾਡੇ ਲਈ ਰੱਖੀ ਗਈ ਹੈਗੀ ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਮੈਂ ਹਰਜਿੰਦਰ ਸਿੰਘ ਜੀ ਤਾਂ ਮੈਨੂੰ ਪੁੱਛਿਆ ਜ਼ਰੂਰ ਸੀ ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਚਜ ਕੱਢ ਸਕਦੇ ਨੇ ਮੈਂ ਆਪਣੇ ਘਰ ਚਲਾ ਜਾ ਹਰਜਿੰਦਰ ਸਾਹਿਬ ਇੱਕ ਸਵਾਲ ਹੈ ਲੋਕ ਕਹਿੰਦੇ ਵੀ ਸੁਖਵੀਰ ਬਾਦਲ ਨੇ ਗਨਾਹ ਮਾਰ ਲਿਆ ਤੁਸੀਂ ਕਹਿੰਦੇ ਤੂੰ ਦੱਸ ਤਾਂ ਕੰਮ ਕੀਤਾ ਉਹ ਕਦਾ ਕਰ ਲਿਆ ਕਿੰਨੇ ਫਿਰ ਸਜ਼ਾ ਜਿਹੜੀ ਹੈ ਸੇਵਾ ਜਿਹੜੀ ਹੈ ਢਿੱਲੀ ਦਿੱਤੀ ਕੀ ਚਾਹੀਦਾ ਸੀ ਥੰਮਨਾਲ ਬਹੁ ਮਤਲਬ ਪੰਥਕ ਸਖਸ਼ੀਤ ਆਪਾਂ ਇਹਦੇ ਤੋਂ ਕੁਝ ਕੁਝ ਸੈਕਟਰ ਕੁਝ ਸੈਕਟਰ ਅਜੇ ਵੀ ਹੈ ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਿੱਤੀ ਨਾ ਜੀ ਉਹਨਾਂ ਨੇ ਕਹਿਣਾ ਯਾਰ ਇਹ ਦਿਲ 'ਚ ਮਾਰੀ ਆ ਲਿਆਜ ਕਰਕੇ ਸਿਰ 'ਚ ਮਾਰਨੀ ਚਾਹੀਦੀ ਸੀ ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇ ਦਈਏ ਨਾ ਜਿਹੜਾ ਸਾਡਾ ਅਧਿਕਾਰ ਨਹੀਂ ਹੈ ਤੇ ਕਹਿਣਾ ਸੀ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ ਰੱਸਾ ਜਿਹੜਾ ਹੈ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੁਲਾ ਸੌਫਟ ਵਰਤਿਆ ਉਹ ਸੈਕਟਰ ਤਾਂ ਸੰਤੁਸ਼ਟ ਹੁੰਦੇ ਨਹੀਂਗੇ ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹ ਇਸ ਫੈਸਲੇ ਨੂੰ ਪਰਵਾਹ ਨਹੀਂ ਕਰਦੇ ਚੰਦਾਲ ਜੀ ਇੱਕੇ ਵੀ ਚਰਚਾ ਕਰ ਬੜੇ ਸੋਸ਼ਲ ਮੀਡੀਆ ਤੇ ਆ ਕੇ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿਤੇ ਗਰੀਬਾਂ ਦੇ ਜਾਂ ਉਹਦੇ ਬਸਤੀਆਂ ਵਿੱਚ ਤੇ ਖੁਚਾਰ ਹੁੰਦਾ ਉੱਥੇ ਮਨੀਸ਼ਾ ਮਨੀਸ਼ਾ ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਸਿੱਖ ਪੰਜਾਬ ਤੱਕ ਮ hạnੂਦ ਨਹੀਂ ਰਹਿ ਗਿਆ ਗਲੋਬਲੀ ਹੋ ਚੁੱਕਿਆ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿਕਟਾਂ ਵੀ ਜੜੀਆਂ ਲੈ ਕੇ ਦਿੰਦੇ ਆ ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਜਾਣੇ ਆ ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ ਭਾਰਤ ਦੇ ਸੂਬਿਆਂ 'ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖੀ ਨਹੀਂ ਗਿਆ ਸੀ ਉਹ ਤਾਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਪਹੁੰਚਿਆ ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਣਾ ਹੈ ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ ਤੁਸੀਂ ਰਹਿ ਰਹੇ ਸੀ ਕਿਉਂ ਖਾਲੀ ਕੀਤੀ ਤੁਹਾਨੂੰ ਕੀ ਲੱਗ ਰਿਹਾ ਸੀ ਰਹਿਸ ਵੈਸੇ ਹੀ ਹੁਣ ਮੈਂ ਮੇਰੇ ਅਸਲ 'ਚ ਪਰਿਵਾਰ ਜਿਹੜਾ ਹੈ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਇਸ ਕਰਕੇ ਉਹ ਪਰਿਵਾਰ ਕੰਧਵੀ ਅਸੀਂ ਸੈਪਰੇਟ ਸਵੈਚਾ ਦੇ ਨਾਲ ਇੱਕ ਇੱਕ ਤਰੀਕਾ ਚਾਰ ਸਕਦੇ ਹਾਂ ਕਿ ਮੈਸੋ ਐਸੋ ਇੱਛਾ ਕੋਈ ਨਹੀਂ ਮੈਂ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਿਨੀਆਂ ਸਵਾਵਾ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਮੈਂ ਬਿਲਕੁਲ ਦੇਵਾਂਗਾ ਤੇ ਜੇ ਉਹ ਮੇਰੀਆਂ ਸਵਾਵਾ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਸਤ ਜੀ ਕਟਰੀ ਫਾਈ ਨੇ ਉਹ ਤੁਸੀਂ ਭਾਇ ਥੋੜੀ ਸਪਸ਼ਟਨਾ ਹੋਇਆ ਬੀਬੀ ਸਦਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ ਪਹਿਲੀ ਗੱਲ ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਅਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਉਹ ਬਤ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ ਹੋ ਭਾਈ ਮਰੀਕ ਸਿੰਘ ਦੀ ਬੇਟੀ ਹੈ ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਇਹ ਪੰਥ ਦੇ ਬੱਚੇ ਨੂੰ ਮਾਣ ਦੇਣਾ ਜੇ ਮੈਂ ਕਹਤਾ ਕਿ ਭਾਈ ਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਤੇ ਦੂਜੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ ਤੇ ਕੀ ਗਲਤ ਕੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਨ ਸਿੰਘ ਸਾਬਾਨਸੀ ਵਾਇਰ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਕੰਨ ਨਹੀਂ ਤੁਸੀਂ ਟਾਰਗੇਟ ਕਿਉਂ ਤੁਸੀਂ ਕਾਰਕਲੇ ਟਾਰਗੇਟ ਕਿਉਂ ਰੀਜ਼ਨ ਦਰਖਤ ਦਾ ਟਾਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ ਤੂੰ ਜਿਹੜਾ ਝੁਕ ਜਾਂਦਾ ਉਹ ਕਦੀ ਨਹੀਂ ਟੁੱਟਦਾ ਹੁੰਦਾ ਜਦੋਂ ਤੱਕ ਤੁਹਾਡੇ ਇਹ ਕਿਰਦਾਰ ਕਸ਼ੀ ਕਰਨ ਵਾਲਾ ਕਾਲੀ ਦਲ ਦਾ ਕਿਹੜਾ ਬੰਦਾ ਹੈ ਇਹ ਸਭ ਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ ਸ਼ਰਮਣੀਆਂ ਕਾਲੀ ਦਲ ਮੇਰੀ ਜਮਾਤ ਹੈ ਮੇਰੇ ਪੰਥ ਦੀ ਜਮਾਤ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਆਈਟੀ ਵਿੰਗ ਨਹੀਂ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਆਈਟੀ ਵਿੰਗ ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਉਹ ਟੋਲਾ ਹੈ ਜਿਹੜਾ ਜਿਹੜਾ ਕਰਦਾਰ ਕੁਸ਼ੀ ਕਰਦਾ ਔਰ ਨਗਲੀ ਪੇਜਾਂ ਤੋਂ ਕਰਦਾ ਕਿ ਲੱਗਦਾ ਕੋਈ ਨਿੱਜੀ ਰੰਜਿਸ਼ ਕੋਈ ਪ੍ਰਾਣੀ ਇਸ ਕਰਕੇ ਨਹੀਂ ਨਹੀਂ ਕੋਈ ਪ੍ਰਾਣੀ ਨਹੀਂ ਹੈ ਕੋਈ ਪ੍ਰਾਣੀ ਨਹੀਂ ਹੈ ਜੀ ਸਾਡੇ ਦਾ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਦਾ ਰਿਸ਼ਤੇ ਬੜੇ ਸੁਖਾਵੇਂ ਸੀ ਬੜਾ ਵਧੀਆ ਮਾਹੌਲ ਸੀ ਪਰ ਤੁਹਾਡੇ ਵੀ ਜੀਪੀ ਨਾਲ ਦੇ ਭਾਜੀ ਜੀਪੀ ਨਾ ਵੀ ਯਾਰ ਕੱਲ ਤੱਕ ਅੰਦਾ ਜਥੇਦਾਰ ਹੈ ਉਹਦੇ ਸਾਰੇ ਪਾਰਟੀਆਂ ਨਾ ਹੋ ਸਕਦੇ ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਨੇ ਅੱਜ ਸਵੇਰੇ ਚੰਨਜੀਤ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ ਮਕਾਂਕਰ ਸੀ ਹੋ ਗਿਆ ਹੈ ਮੈਨੂੰ ਮੈਂ ਕਿਸੇ ਉਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ ਕਿਸੇ ਬੀਜੇਪੀ ਲੀਡਰ ਦਾ ਫੋਨ ਆ ਗਿਆ ਤੇ ਮੈਂ ਬੀਜੇਪੀ ਦਾ ਹੋ ਗਿਆ ਸ਼ਰਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼ਰਮਣੀ ਅਕਾਲੀ ਦਲ ਦਾ ਹੋ ਗਿਆ ਜਦੋਂ ਇਹਨਾਂ ਦੇ ਬੱਚਿਆਂ ਦੇ ਮਹਿਰ ਜਾਉ ਉਦੋਂ ਨਹੀਂ ਚਰਚਾ ਹੁੰਦੀ ਜਦੋਂ ਤੁਸੀਂ ਜੇ ਰਾਗੂ ਚੱਡੇ ਦੇ ਕਿਤੇ ਚੱਲ ਗਏ ਤਾਂ ਉਹ ਬਹੁਤ ਚਰਚਾ ਅਸਲ ਚ ਕੀ ਹੈ ਕਿ ਜਥੇਦਾਰ ਕਿਸੇ ਪੱਟੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤ ਨੂੰ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ ਕਿਉਂਕਿ ਇਹ ਸਮਝ ਆ ਜਾਂਦਾ ਵੀ ਇਹ ਤਾਂ ਗ੍ਰੰਤੀ ਹੁੰਦੇ ਆ ਇਹ ਤਾਂ ਪਾਠੀ ਹੁੰਦੇ ਆ ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ ਵੱਡੇ ਲੈਵਲ ਦੇ ਵੱਡੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇਨਟਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜੀ ਹੁੰਦਾ ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜ ਫੈਸਲਾ ਤੋਂ ਸੁਣਾ ਦਿੱਤਾ ਹੈਗਾ ਪਰ ਜੇ ਮੰਨ ਲਓ ਤੁਸੀਂ ਲਾਂਬੇ ਵੀ ਹੁਕਮੇ ਹੋ ਤਾਂ ਕਿਸੇ ਨਵੇਂ ਨੂੰ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਵੇਗਾ ਮੇਰੇ ਕਹਿਣ ਦੀ ਜ਼ਰੂਰਤ ਨਹੀਂ ਬਦਲਿਆ ਜਾ ਸਕਦਾ ਨਹੀਂ ਵੀ ਜਾ ਸਕਦਾ ਬਦਲਿਆ ਬਦਲਿਆ ਵੀ ਜਾ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਚਾਨਣ ਹੋ ਜਾਣਾ ਹੈ ਸਿੰਘ ਸਾਹਿਬ ਜੀ ਇ tanto ਨਹੀਂ ਗਏ ਵੀ ਤੁਸੀਂ ਬੋਲਦੇ ਨਾ ਤਾਂ ਕਰਕੇ ਜਿਆਦਾ ਚਰਚਾ ਜਾ ਜਾਂਦੀ ਦੂਧੇ ਬੋਲਦੇ ਹਲੋ ਜੀ ਜਦੋਂ ਜ਼ੁਬਾਨ ਦਿੱਤੀ ਹੈ ਆਕਾਲ ਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਹੈ ਹੋਰ ਕੋ ਪੁੱਛਣਾ ਜੀ ਅੱਜ ਤੱਕ ਚੋਣ ਕਮਿਸ਼ਨ ਦੇ رائے ਵਾਲੀ ਗੱਲ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਾਹਰ ਆ ਰਿਹਾ ਮੈਨੂੰ ਕੁਝ ਵੀ ਨਹੀਂ ਇਨ ਬਾਰੇ ਪਤਾ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੀ ਗੱਲ ਨਹੀਂ ਲੇਕਿਨ ਮੈਂ ਇਹ ਗੱਲ ਸਪਸ਼ਟ ਸ਼ਬਦਾਂ ਚ ਕਹੀ ਹੈ ਕਿ ਇਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਕਿਸੇ ਵੀ ਪੰਚ ਸਿੰਘ ਸਮਾਨ ਦੀ ਮੀਟਿੰਗ ਚ ਮੈਂ ਸ਼ਾਮਲ ਹੋ ਕੇ ਪਾਪ ਦਾ ਭਾਗੀ ਨਹੀਂ ਬਨਣਾ ਹਾਂ ਥੋੜੀ ਜਿਹਾ ਰਵੀ ਸਿੰਘ ਜੀ ਨਾਲ ਪੁੱਛ ਲੈਂਦਾ ਹੁੰਦੀ ਰਹਿੰਦੀ ਹੈ ਮੇਰੀ ਦਿਨ ਚ ਦੋ ਦੋ ਵਾਰ ਗੱਲ ਹੁੰਦੀ ਹੈ ਮਾਮਲੇ ਤੇ ਜਿਹੜਾ ਗੱਲ ਕਿਤੇ ਐਸਜੀਪੀਸੀ ਦੇ ਜੱਫੇਦਾਰ ਸੇਬਾਨ ਨਾਲ ਦੇ ਐਨਾ ਟਰੋਲ ਹੋਇਆ ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ ਨਹੀਂ ਮੇਰੇ ਨਾਲ ਫੋਨ ਤੇ ਗੱਲਬਾਤ ਕਰੋ ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਿਹਾ ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ ਮੈਂ ਤੇਰੇ ਨਾਲ ਆਜ ਦੀ ਰਿਸ਼ੀ ਤੇ ਹੋਈ ਕਿ ਹਾਂ ਸੁ ਮੇਰੀ ਰਾਤ ਵੀ ਗੱਲ ਹੋਈ ਸਵੇਰੇ ਵੀ ਗੱਲ ਹੋਈ ਜਰਨ ਸਿੰਘ ਚੋੜਾ ਨੂੰ ਪੰਪ ਚੋਂ ਛੇਕੜ ਦੀ ਮੰਗ ਕੱਲ ਤੱਕ ਸਾਬ ਤੇ ਇੱਕ ਢੇਰ ਪੰਜ ਸੱਤ ਬੰਦੇ ਜਾ ਕੇ ਆਏ ਨੇ ਇਹ ਨਾ ਇੱਕ 15 ਦੇ ਵਿੱਚ ਹੁਕਮਨਾਮ ਪੰਨ ਸਿੰਘ ਸਹਿਬਾਨ ਵੱਲੋਂ ਜਿੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਭੇਜਿਆ ਜਾਇਆ ਕਰ। ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲ ਤੁਸੀਂ ਲੈ ਸਕਦੇ। ਮੈਨੂੰ ਲੱਗਦਾ ਕਿ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ। ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਕਿਤੇ ਉਹਨੂੰ ਫਖਰੀ ਕੌਮ ਦੇਣ ਦੀ ਮੰਗ ਕਰ ਰਹੀ ਉਹਨਾਂ ਨੂੰ ਕਬੀਰ ਸਿੰਘ ਜੀ ਮਿਲਦੇ ਨਹੀਂ। ਚਲੋ ਦੇਖੋ ਜੀ ਇਹ ਕਾਨੂੰਨ ਦਾ ਮਾਮਲਾ ਹੈ। ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ ਸਹੀ ਕੰਮ ਕੀਤਾ ਹੈ। ਤੋਂ ਹੱਥੋਂ ਮੋਟਾ ਹੱਥੋਂ ਫਾਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ ਤੇ ਮੇਰੇ ਸਾਹਬ ਵੀ ਮੀਟਿੰਗ 'ਚ ਸ਼ਾਮਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਚਾਰ ਜਣੇ ਸ਼ਾਮਲ ਹੋ ਕੇ ਦਾ ਪਦਵਾ ਕੋਈ ਗਰੰਟੀ ਤੁਸੀਂ ਜੋ ਮਰਿਆਦਾ ਹੈਗੀ ਆ ਪਾ ਕੇ ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਇਹ ਬਦਲ ਦੇਣ ਤੁਹਾਡਾ ਐਕਸ਼ਨ ਪੰਜ ਜਣੇ ਫੈਸਲਾ ਬਦਲਣ ਵਾਲੇ ਜਣੇ ਸੈਂਸਰ ਦੀ ਗੱਲ ਇਹ ਵੀ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਘਟਨਾ ਹੋਈ ਸੀ ਉਹਦੇ ਪਰਮਿੰਦਰ ਸਿੰਘ ਢਿੰਸੀ ਨੇ ਆਪ ਦਾ ਗਨਾਹ ਕਬੂਲ ਲਿਆ ਸੀ ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ ਇਹ ਦੇਖੋ ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ ਸਿੰਘ ਸਾਹਿਬ ਬਿਹਤਰ ਦਾ ਸਕਦੇ ਨੇ ਮੈਂ ਇਹਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢਿੰਸੀ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ ਕਿਉਂਕਿ ਕੈਟਾਗਰੀਜ਼ ਮੈਂ ਕੀਤੀਆਂ ਸੀ ਕੈਟਾਗਰੀਜ਼ ਮੈਂ ਬਣਾਈਆਂ ਸੀ ਸਿੰਘ ਸਾਹਿਬ ਰੂਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲਿਆ ਜਾਊਗਾ ਦੇਖੋ ਮੈਂ ਜਥੇਦਾਰ ਆ ਮੈਂ ਐਜ਼ ਅ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਦੇਂਦਾ ਚੰਗਾ ਨਹੀਂ ਲੱਗਦਾ ਲੇਕਿਨ ਹਾਂ ਮੇਰੀ ਸਿਸਟਰ ਨੇ ਲਾ ਵੱਲੋਂ ਜਿਹੜੀ ਐੱਸਐੱਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਔਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ અપਮਾਨ ਕੀਤਾ ਗਿਆ ਲੱਜਾ ਭੰਗ ਹੋਈ ਹੈ ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸਬੰਧਤ ਵਿਅਕਤੀ ਦੇ ਉੱਤੇ ਜਿਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਾਤ ਬਾਤ ਚਲਨੀ ਦੇ ਇਲਜ਼ਾਮ ਲਾਏ ਨੇ ਔਰ ਜਿਹੜੇ ਚੈਨਲਾਂ ਨੇ ਪ੍ਰਸਾਰਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫੀ ਕਾਰਵਾਈ ਕੀਤੀ ਜਾਵੇ ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਇਹਦੇ ਵਿੱਚ ਲਖਤਾਰ ਨਿਗਰ ਜੀ ਕੌਣ ਲੋਕਸ਼ਪੀ ਹੈ ਜਿਨ੍ਹਾਂ ਨੇ ਹਾਂ ਬਿਲਕੁਲ ਜੀ ਜਿਨ੍ਹਾਂ ਨੇ ਲੋਕਸ਼ਪੀ ਕੀਤਾ ਮੈਂ ਇਹਨਾਂ ਜ਼ਰੂਰ ਕਹੂੰਗਾ ਸਰਕਾਰ ਨੂੰ ਮੈਂ ਵੈਸੇ ਗੁਰੂ ਨੂੰ ਕਹਤਾ ਜਦੋਂ ਗੁਰੂ ਨੂੰ ਕਹਦਾ ਤਾਂ ਸਰਕਾਰ ਨੂੰ ਕਹਿਣ ਦੀ ਤੋਕ ਨਹੀਂ ਬਣਦੀ ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਤਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰਿਆਂ ਦੇ ਮੂਹਰੇ ਲਿਆਂਦਾ ਸਿਕਸ ਸਰ ਤੁਹਾਡੇ ਕੋਲ ਕੋਈ ਪ੍ਰੂਫ ਨੇ ਸਕਰੀਨ ਸ਼ਾਟ ਮੈਨੂੰ ਭੇਜਿਆ ਕਿਸੇ ਨੇ ਉਸ ਸਕਰੀਨ ਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟ੍ਰੋਲ ਕੀਤਾ ਗਿਆ ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ ਉਹ ਨਛੱਤਰ ਸਿੰਘ ਕੌ ਜੇਦਰ ਸੰਜੀ ਇੱਕ ਨੂੰ ਸਦਾ ਮੇਰਾ ਬੜਾ ਉਹ ਸਵਾਲ ਹੈ ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜ਼ਹਿਰਦਾਰ ਸਾਬ ਹੋਏ ਨੇ ਉਹਨਾਂ ਦੀ ਪਹੁੰਚ ਬਾਦਲਪਿੰਡ ਤੋਂ ਬਾਹਰ ਨਹੀਂ ਸੀ ਉਹ ਕਿਤੇ ਮਰੇ ਜੰਮੇ ਤੇ ਜਾਣਾ ਇਹਨਾਂ ਤੋਂ ਬਾਹਰ ਨਹੀਂ ਸੀ ਜਾਂਦੇ ਤੁਹਾਡੂ ਸੈਂਟਰ ਤੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਾਦਲਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ ਸਤਿਕਾਰ ਕਰਦੇ ਨੇ ਤੁਹਾਡੇ ਨਾਲ ਮੀਟਿੰਗ ਵੀ ਕਰਦੇ ਨੇ ਤੁਸੀਂ ਬੰਦੀ ਸਿੰਘਾਂ ਬਾਰੇ ਗਿਆਨ ਦੋ ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਵੀ ਤੁਹਾਡਾ ਕਰਦੇ ਨਾਲੋਂ ਵੱਡਾ ਬਣ ਗਿਆ ਹੋ ਸਕਦੀ ਤੁਸੀਂ ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਅਕਸਰ ਸਭ ਦੇ ਉੱਤੇ ਅਰਦਾਸ ਦੇ ਵਿੱਚ ਚਾਹੀਆਂ ਤਿੰਨਾਂ ਜਿਹੜੀਆਂ ਵੀ ਮੇਰੇ ਆ ਗੁਨਾਹ ਨੇ ਤਾਂ ਉਹ ਗੁਨਾਹ ਤੁਸੀਂ ਦੱਸ ਸਕਦੇ ਮੈਂ ਦੱਸਦੇ ਜੀ ਗੁਰੂ ਦੇ ਅੱਗੇ ਦੱਸਦੇ ਹੁਣ ਬੱਸ ਦੱਸਣ ਦੀ ਲੋੜ ਨਹੀਂ ਉਹ ਸੰਗਤ ਦੇ ਸਾਹਮਣੇ ਦੱਸਦੇ ਤੁਸੀਂ ਰਿਕਾਰਡ ਕਰ ਲਏ ਠੀਕ ਹੈ